ਜਣੇ ਜੇ ਤੁਸੀਂ ਵਾਕਿਆ ਹੀ ਕਾਲੇ ਪਾਣੀ ਲਈ ਆਏ ਹੋ ਤਾਂ ਚੁੱਪ ਕਰੋ ਸਾਰੇ। ਆਪਾਂ ਕਿਸੇ ਵਿਆਹ ਤੇ ਨਹੀਂ ਆਏਗੇ। ਸਾਰੇ ਜਣੇ ਚੁੱਪ ਕਰਕੇ ਸੁਣੋ, ਆਪਦੀਆਂ ਗੱਲਾਂ ਬੰਦ ਕਰੋ। ਔਰ ਮੇਰੀ ਮੀਡੀਆ ਵਾਲੇ ਆਪਦੀਆਂ ਪੋਜੀਸ਼ਨਾਂ ਨਾ ਬਣਾਈ ਜਾਓ, ਲੋਕ ਤੁਹਾਡੇ ਪਿੱਛੇ ਬੈਠੇ ਨੇ। ਪਲੀਜ਼ ਜੇ ਤੁਸੀਂ ਕਾਲੇ ਪਾਣੀ ਦੇ ਮੋਰਚੇ ਤੇ ਆਏ ਹੋ ਤਾਂ ਬਹਿ ਕੇ ਗੱਲ ਸੁਣੋ। ਜੇ ਤੁਸੀਂ ਬੈਠੂਗੇ ਨਹੀਂ ਤਾਂ ਆਪਣੀ ਗੱਲ ਦੁਨੀਆ ਤੱਕ ਕਿਵੇਂ ਪਹੁੰਚੂਗੀ? ਕਾਲੇ ਪਾਣੀ ਪੰਜਾਬ ਸਰਕਾਰ, ਜਿੰਨੇ ਤੁਸੀਂ ਇੱਥੇ ਪਹੁੰਚ ਚੁੱਕੇ ਹੋ ਜਾਂ ਜਿੰਨੇ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ 'ਚ ਸਾਰੇ ਗ੍ਰਿਫਤਾਰ ਹੋਏ ਮੇਰੇ ਪੰਜਾਬ ਵਾਸੀਓ, ਮੇਰੀ ਸਿਰਫ ਤੁਹਾਨੂੰ ਔਰ ਤੁਹਾਡੇ ਰਾਹੀਂ ਪੂਰੀ ਦੁਨੀਆ ਨੂੰ ਇੱਕ ਅਪੀਲ ਹੈ, ਇੱਕ ਦੱਸਣਾ ਚਾਹੁੰਦਾ ਮੈਂ ਤੁਹਾਨੂੰ ਕਿ ਜੋ ਪਾਣੀ ਬਚਾਉਣ ਵਾਲੇ ਨੇ ਉਹਨਾਂ ਦੇ ਆਸੇ-ਪਾਸੇ ਛਾਉਣੀ ਬਣਾਤੀ ਹੈ। ਮੇਰੇ ਕੋਲੇ ਬਹੁਤ ਸਾਰੇ ਵੀਡੀਓ ਪਹੁੰਚੇ ਨੇ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ ਤੋਂ। ਕੋਈ ਬਠਿੰਡੇ ਗ੍ਰਿਫਤਾਰ ਕਰ ਲਿਆ, ਕੋਈ ਫਰੀਦਕੋਟ, ਔਰ ਰਾਜਸਥਾਨ ਵਾਲੇ ਆ ਰਹੇ ਸੀ, ਸੱਠ ਬੱਸਾਂ ਲੈ ਕੇ ਉਹ ਗ੍ਰਿਫਤਾਰ ਕਰ ਲਏ। ਕਿਸੇ ਬੰਦੇ ਨੂੰ ਆਉਣ ਨਹੀਂ ਦੇ ਰਹੇ। ਮੈਨੂੰ ਦੱਸੋ, ਜੇ ਇਹੀ ਪੁਲਿਸ ਕਾਲੇ ਪਾਣੀ ਨੂੰ ਕਾਲੇ ਪਾਣੀ ਨੂੰ ਬਚਾਉਣ ਲਈ ਹਿੰਮਤ ਮਾਰੇ ਤਾਂ ਕੀ ਸਾਡੇ ਪਾਣੀ ਬੰਦ ਨਹੀਂ ਹੋ ਜਾਣਗੇ?
ਇਹ ਉਹ ਕੰਮ ਨਹੀਂ ਕਰ ਸਕਦੇ। ਔਰ ਸਭ ਤੋਂ ਦੁੱਖ ਦੀ ਗੱਲ, ਪੂਰੀ ਰਾਤ ਹੋ ਗਈ ਆ ਤਾਜਪੁਰ ਰੋਡ ਤੇ ਪੂਰੀਆਂ ਗੱਡੀਆਂ ਉਹਨਾਂ ਕੰਮ ਕਰਨ ਵਾਲੇ ਮਜ਼ਦੂਰਾਂ ਨੂੰ, ਤੁਹਾਨੂੰ ਪਤਾ ਉਹ ਕੌਣ ਨੇ, ਜ਼ਿਆਦਾਤਰ ਨੜਿੰਨਵੇਂ ਪਰਸੈਂਟ ਪ੍ਰਵਾਸੀ ਨੇ। ਉਹਨਾਂ ਦੇ ਸੋਹਣੇ ਸੋਹਣੇ ਨਵੇਂ ਨਵੇਂ ਕੱਪੜੇ ਪਵਾ ਕੇ ਟੈਂਕਰਾਂ ਦੇ ਵਿੱਚ, ਜਿਹੜੇ ਟੈਂਪੂ ਨੇ, ਕੈਂਟਰ ਨੇ, ਉਹਨਾਂ ਤੇ ਲਿਖ ਕੇ ਕਿ ਫਲਾਨੀ ਇੰਡਸਟਰੀ ਦਾ ਬੰਦਾ ਹੈ, ਨਵੇਂ ਕੱਪੜੇ ਪਾ ਕੇ ਦਸ ਵਜੇ ਤੱਕ ਲਿਆਂਦੇ ਜਾ ਰਹੇ ਨੇ ਤੇ ਸਟੇਜ ਲੱਗੀ ਹੋਈ ਹੈ, ਸਟੇਜ, ਕਾਰਪੇਟ ਵਿਛੇ ਹੋਏ ਨੇ, ਲਾਈਟਾਂ ਲੱਗੀਆਂ ਹੋਈਆਂ, ਪੂੜੀਆਂ ਛੋਲੇ ਖਵਾਏ ਜਾ ਰਹੇ ਨੇ।
ਇੱਥੇ ਰੱਖਿਓ, ਇੱਥੇ।
ਇਹ ਮਤਲਬ ਇਨਾਮ ਆ ਉਹਨਾਂ ਨੂੰ, ਇਹ ਇਨਾਮ ਦਿੱਤਾ ਜਾ ਰਿਹਾ ਉਹਨਾਂ ਨੂੰ ਕਿ ਤੁਸੀਂ ਕਾਲਾ ਪਾਣੀ ਕਰੋ, ਪੰਜਾਬ ਦਾ ਸੱਤਿਆਨਾਸ਼ ਕਰੋ।